ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਦੀ ਰੇਣੁਕਾ ਤ ਆਓ ਹਮਾਰੇ ਪਾਸ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਏ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ, ਕਬਹੂੰ ਨਾ ਛਾਡੈ ਖੇਤ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਇਹ ਖੂਨ ਸ਼ਹੀਦਾਂ ਦਾ ਜੋ ਚੋਇਆ ਕਾਦਰ ਨੇ, ਨਾਨਕ ਦੀ ਸਿੱਖੀ ਦੇ ਇਸ ਪਾਕ ਬਰੂਟੇ ਨੂੰ ਜਗ ਤੇ ਮਹਿਕਾਵਣ ਲਈ, ਜਗ ਤੇ ਫੈਲਾਵਣ ਲਈ, ਅਣਖੀ ਦੀਆਂ ਹਿੱਕਾਂ ਚੋਂ, ਅਣਖੀ ਦੀਆਂ ਨਾੜਾਂ ਚੋਂ, ਅਣਖੀ ਦੀਆਂ ਸਿਰੀਆਂ ਚੋਂ, ਅਣਖੀ ਦੀਆਂ ਅੱਖਾਂ ਚੋਂ, ਤਵੀਆਂ ਦਿਆਂ ਸੇਕਾਂ ਚੋਂ ਤੇ ਤਤੀਆਂ ਰੇਤਾਂ ਚੋਂ, ਤੇਗਾਂ ਦੀਆਂ ਧਾਰਾਂ ਚੋਂ, ਖੂਨੀ ਦੀਵਾਰਾਂ ਚੋਂ, ਜੰਡਾਂ ਨਾਲ ਸੜਦੇ ਹੋਏ ਲਛਮਣ ਦੇ ਕਲੇਜੇ ਚੋਂ, ਭੱਠੀਆਂ ਵਿੱਚ ਕੜ੍ਹਦੇ ਹੋਏ ਸਰਦਾਰ ਦਲੀਪ ਦੀਆਂ ਨਾੜਾਂ ਵਿੱਚ ਕਿਤੇ ਪਾਇਆ ਹੁੰਦਾ ਨਾ, ਤਾਂ ਹਿੰਦੁਸਤਾਨ ਦੀਆਂ ਜੂਹਾਂ ਵਿੱਚ ਪਲੇ ਹੋਏ, ਜੰਗਲਾਂ ਵਿੱਚ ਪਲੇ ਹੋਏ ਸਿੱਖੀ ਦੇ ਬੂਟੇ ਤੇ ਅੱਜ ਖੇੜਾ ਆਉਂਦਾ ਨਾ। ਇਹ ਖੂਨ ਸ਼ਹੀਦਾਂ ਦਾ, ਇਹ ਖੂਨ ਸ਼ਹੀਦਾਂ ਦਾ। ਸ਼ਹੀਦ ਸਿੰਘ ਦੀ ਜ਼ਾਲਮ ਨੂੰ ਵੰਗਾਰ। ਨੇਜਿਆਂ ਤੇ ਟੰਗਦੇ, ਕੱਟ ਬੰਦ ਬੰਦਦੇ, ਭੱਠੀਆਂ 'ਚ ਝੋਕਦੇ, ਆਰਿਆਂ ਨੂੰ ਸੌਂਪਦੇ। ਮੇਰੀ ਜ਼ਬਾਨੀ ਕੜ੍ਹ ਕੇ, ਮੇਰੀ ਜ਼ਬਾਨੀ ਬਲ ਕੇ ਗਾਵੇਗੀ ਇੱਕੋ ਰਾਗਨੀ ਕਿ ਧਰਮ ਪਿੱਛੇ ਮਰਨ ਵਿੱਚ ਦਸ਼ਮੇਸ਼ ਦੇ ਦੁਲਾਰਿਆਂ ਦੀ ਜਿੰਦ ਲਈ ਸਕੂਨ ਹੈ। ਕੋਈ ਜ਼ੁਲਮ, ਕੋਈ ਸਿਤਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮਿਟਾ ਸਕਦਾ ਨਹੀਂ। ਅਜੇ ਤਾਂ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ। ਜੇ ਮੇਰੇ ਤੇ ਇਤਬਾਰ ਨਹੀਂ ਤਾਂ ਔਰੰਗੇ ਦੀ ਰੂਹ ਤੋਂ ਪੁੱਛ, ਸ਼ਹੀਦਗੰਜ ਦੇ ਖੂਹ ਤੋਂ ਪੁੱਛ, ਤਲਵੰਡੀ ਵਾਲੀ ਜੂਹ ਤੋਂ ਪੁੱਛ, ਬਜਬਜ ਦਿਆਂ ਘਾਟਾਂ ਤੋਂ ਪੁੱਛ, ਡੈਰ ਜਿਹੇ ਲਾਟਾਂ ਤੋਂ ਪੁੱਛ, ਜੈਤੋ ਦੀਆਂ ਢੌਂਕਾਂ ਤੋਂ ਪੁੱਛ, ਅੰਗਰੇਜ਼ ਦੀਆਂ ਤੋਪਾਂ ਤੋਂ ਪੁੱਛ, ਸਤਲੁਜ ਦੇ ਕੰਢਿਆਂ ਤੋਂ ਪੁੱਛ, ਬੀਟੀ ਦਿਆਂ ਡੰਡਿਆਂ ਤੋਂ ਪੁੱਛ। ਇੱਕੋ ਗਵਾਹੀ ਮਿਲੇਗੀ, ਇੱਕੋ ਉਗਾਹੀ ਮਿਲੇਗੀ ਕਿ ਸਿੰਘਾਂ ਕਦੇ ਝੁਕਣਾ ਨਹੀਂ, ਸਿੰਘਾਂ ਕਦੇ ਮੁੱਕਣਾ ਨਹੀਂ। ਸਿੰਘਾਂ ਨੂੰ ਝੁਕਾਉਣ ਵਾਲਾ, ਸਿੰਘਾਂ ਨੂੰ ਮੁਕਾਉਣ ਵਾਲਾ ਖਿਆਲ ਇੱਕ ਜਨੂੰਨ ਹੈ। ਕੋਈ ਜ਼ੁਲਮ, ਕੋਈ ਸਿਤਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮਿਟਾ ਸਕਦਾ ਨਹੀਂ। ਅਜੇ ਤਾਂ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ। ਭੈਰ ਭੰਗੀ ਛੰਦ। ਖੱਗ ਖੰਡ ਬਹੰਡੰ, ਖਲਦਲ ਖੰਡੰ, ਅਤਿ ਰਣ ਮੰਡੰ, ਬਰ ਬੰਡੰ, ਭੁਜ ਦੰਡ ਅਖੰਡੰ, ਤੇਜ ਪ੍ਰਚੰਡੰ, ਜੋਤ ਅਮੰਡੰ, ਭਾਨ ਪ੍ਰਭੰ, ਸੁਖ ਸੰਤਾਂ ਕਰਣੰ, ਦੁਰਮਤਿ ਦਰਣੰ, ਕਿਲਵਿਖ ਹਰਣੰ, ਅਸ ਸਰਣੰ, ਜੈ ਜੈ ਜਗ ਕਾਰਣ, ਸ੍ਰਿਸ਼ਟ ਉਬਾਰਣ, ਮਮ ਪ੍ਰਤਿਪਾਰਣ, ਜੈ ਤੇਗੰ।